ਪਵਿੱਤਰ ਨਾਮ ਚੇਤ ਆਵੈ ਨਾਨਕ ਨਾਮ
ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ।
ਸਦੁੱਲਾਪੁਰ ਤੋਂ ਆਹਲੀ ਤੱਕ, ਇਹ ਟਿੱਬੀ ਤੱਕ, ਭਰੋਆਣੇ ਤੱਕ 5-7 ਹਜ਼ਾਰ ਕਿੱਲਾ ਜਿਹੜਾ ਵਾਹਿਗੁਰੂ ਕਰੇ ਕਿਰਪਾ ਮਿਹਰ ਬਚ ਸਕਦਾ। ਹੁਣ ਉਹਦਾ ਕੋਈ ਆਸਰਾ ਹੋਇਆ ਵਾ। ਆਹ ਕਿੰਨੀ ਸੰਗਤ ਲੱਗੀ ਆ, ਵੀਰ ਤੁਹਾਨੂੰ ਫੋਟੋ ਵੀ ਪਾ ਦੂਗਾ ਸਾਰੀ ਸੰਗਤ ਦੀ। ਬਹੁਤ।
ਵਾਹਿਗੁਰੂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਆਏ ਸੀਗੇ ਆਹਲੀ ਕਲਾਂ ਵਾਲੀ ਸਾਈਡ ਤੇ ਇੱਥੇ ਬੰਨ੍ਹ ਦੀ ਸੇਵਾ ਚੱਲਦੀ ਪਈ ਆ ਤੇ ਪਿੰਡ ਦੇ ਲੋਕ ਰਲ ਕੇ ਸੇਵਾ ਕਰਦੇ ਪਏ ਆ ਇੱਥੇ। ਤੇ ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ ਆਪਾਂ। ਤੇ ਇੱਧਰ ਤੁਸੀਂ ਦੇਖੋ ਪਾਣੀ ਦਾ ਲੈਵਲ, ਕਿੰਨਾ ਜ਼ਿਆਦਾ ਪਾਣੀ ਦਾ ਲੈਵਲ ਵਧਿਆ ਹੋਇਆ ਵਾ। ਇਹ ਪਿੰਡ ਸੁਲਤਾਨਪੁਰ ਲੋਧੀ ਤੋਂ 15 ਕਿਲੋਮੀਟਰ ਅੱਗੇ ਪੈਂਦਾ ਵਾ, ਬੰਨ੍ਹ ਵਾਲੀ ਸਾਈਡ। ਇੱਧਰ ਬੀਬੀਆਂ ਭੈਣਾਂ ਸੇਵਾ ਕਰਦੀਆਂ ਪਈਆਂ ਮਿੱਟੀ ਦੀ ਬੋਰੀਆਂ ਦੇ ਵਿੱਚ ਪਾ ਕੇ, ਤੇ ਜਿਹੜੇ ਨਾਲ ਪਿੰਡ ਪੈਂਦੇ ਆ, ਉਹ ਬੀਬੀਆਂ ਨਰੇਗਾ ਵਾਲੀਆਂ ਇੱਥੇ ਕੰਮ ਕਰਦੀਆਂ ਪਈਆਂ ਵਾ। ਇੱਧਰਲੀ ਸਾਈਡ ਦੇਖ ਸਕਦੇ ਆ ਤੁਸੀਂ ਬਿਆਸ ਦਾ ਪਾਣੀ ਕਿੰਨਾ ਚੜ੍ਹਿਆ ਹੋਇਆ ਵਾ। ਤੇ ਵਾਹਿਗੁਰੂ ਮਿਹਰ ਕਰੇ, ਜਲਦੀ ਤੋਂ ਜਲਦੀ ਦਰਿਆ ਦਾ ਪਾਣੀ ਘਟੇ। ਇੱਧਰ ਵੀਰ ਹੋਣੀ ਖਵਾਜਾ ਪੀਰ ਨੂੰ ਦੇਗ ਚੜ੍ਹਾਉਂਦੇ ਪਏ ਆ ਤੇ ਅਰਦਾਸ ਕਰਦੇ ਪਏ ਆ, ਪਾਣੀ ਦਾ ਪੱਧਰ ਜਲਦੀ ਤੋਂ ਜਲਦੀ ਘਟੇ।
ਪਵਿੱਤਰ ਨਾਮ ਚੇਤ ਆਵੈ ਨਾਨਕ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੇਖੀਂ, ਪੂਰਾ ਲੈ। ਬੋਲ ਵਾਹਿਗੁਰੂ, ਸਤਿਨਾਮ।
ਬੁੱਕ ਭਰ ਕੇ ਨਾ, ਦੋਵਾਂ ਥਾਂ ਨਾਲ ਬੁੱਕ ਭਰ ਕੇ ਪਾ ਵਿੱਚ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਚਲੋ।
ਸਾਫਾ
ਪਾ ਲਓ ਇੱਕ, ਤੂੰ ਹੱਥ ਫੜ ਕੇ ਰੱਖੀਂ।
ਨਹੀਂ ਰਹਿਣ ਦੇ। ਇਹ ਨਿਕਲਣਾ ਨਹੀਂ, ਭਰ ਗਿਆ ਪਾਣੀ ਦਾ ਤੇ।
ਗਾੜੀ ਡੂੰਘਾ ਵਾ, ਟੱਬ ਵੱਡਾ ਵਾ।
ਆਹੋ, ਇਹ ਮੁੜ ਕੇ ਨਿਕਲਣਾ, ਇਹ ਸਾਨੂੰ ਅਜੇ ਤਾਈਂ ਢੱਕਣ ਨਹੀਂ ਲੱਭਾ ਉੱਤੋਂ।
ਵਾਹਿਗੁਰੂ।
ਤੂੰ ਸਾਹ ਨੂੰ ਖਿੱਚ ਇਹਨੂੰ। ਇੱਥੇ ਆਖੀ ਜਾਂਦੇ ਵਾ। ਉੱਥੇ ਪਾਣੀ ਤਾਰੂ ਆ। ਕਿੱਥੇ ਹੱਥ ਹੁਣ ਪਾਵਾਂ ਮੇਰਾ ਵੀ।
ਮੈਂ ਆਖਿਆ ਸੀ ਨਾ।
ਆ
ਆ ਭੈਣ ਚੋਦ, ਕਿੰਨੇ 2 ਕੁਇੰਟਲ ਦਾ ਟੱਬ ਆ ਤੇ।
ਸਾਹ ਪਾਓ ਇੱਕ ਮੈਨੂੰ, ਸਾਹ ਪਾਓ।
ਨਿਕਲਦੇ ਨਹੀਂ, ਜਾਮ ਹੋਇਆ ਪਿਆ ਨਾ। 25-30 ਕਿਲੋ ਦਾ ਟੱਬ ਆ, ਜਿਹੜਾ ਪਾਣੀ ਪੈਂਦਾ ਉਹ ਕਿੰਨਾ?
ਕਰ ਗਿਆ ਬਸ। ਥੱਲੇ ਆਪਣੇ ਭਰਾ ਵੀਰ ਦੇਵੀਆਂ ਦੇਵਤੇ ਕਰਮਾਂ ਵਾਲਾ।
ਇਹਨਾਂ ਨੇ ਜਿਹੜਾ ਆਹੋ। ਨਹੀਂ, ਉਹਦੇ ਤੁਰਤ ਕੀਤੀ ਨਹੀਂ ਕਿ ਰੁਕਿਆ ਨਹੀਂ ਇੱਥੇ, ਮੁੜ ਕੇ ਕਿੱਦਾਂ ਰੁਕਿਆ ਬਾਅਦ ਚ? ਸੜਕ ਤੇ।
ਇੱਧਰ ਵੀਰਾਂ ਵੱਲੋਂ ਬੰਨ੍ਹ ਦੀ ਸਪੋਰਟ ਕੀਤੀ ਜਾ ਰਹੀ ਆ, ਇੱਧਰ ਬੋਰੇ ਲਾ ਕੇ, ਤੇ ਇੱਧਰ ਪਾਣੀ ਦਾ ਲੈਵਲ ਕਾਫੀ ਵਧਿਆ ਹੋਇਆ ਵਾ। ਵੀਰ ਹੋਣੀ ਦਲੀਏ ਦੀ ਸੇਵਾ ਕਰਦੇ ਪਏ ਆ ਖਵਾਜਾ ਪੀਰ ਨੂੰ ਚੜ੍ਹਾਉਣ ਵਾਸਤੇ। ਪਿੰਡ ਦੇ ਵੀਰਾਂ ਵੱਲੋਂ ਰਲ ਕੇ ਸੇਵਾ ਕੀਤੀ ਜਾ ਰਹੀ ਆ ਇੱਥੇ ਤੇ ਬੰਨ੍ਹ ਦੀ ਸਪੋਰਟ ਪੱਕੀ ਕੀਤੀ ਜਾ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਿਪਤਾ ਬਹੁਤ ਵੱਡੀ ਆ ਹੜ੍ਹ ਦੀ। ਲਗਭਗ ਤੇ ਸਾਰੇ ਪੰਜਾਬ 'ਚ ਹੀ ਆ, ਜਿੱਥੇ ਨਹੀਂ ਵੀ ਦਰਿਆ ਉੱਥੇ ਮੀਂਹਾਂ ਨੇ ਮਾਰਾਂ ਪਾਈਆਂ ਵਾ, ਪਰ ਖਾਸ ਕਰਕੇ ਆ ਬਿਆਸਾ ਦਾ ਕੰਢਾ, ਗੋਇੰਦਵਾਲ ਸਾਹਿਬ ਤੋਂ ਲੈ ਕੇ ਬਹੁਤ ਏਰੀਆ, ਜਿੱਦਾਂ ਮੰਡ, ਬੰਦੂਪੁਰ, ਬਾਊਪੁਰ, ਪਰਾਂ ਘੜਕਾ, ਕੰਬੋਹ, ਬਹੁਤ ਏਰੀਆ ਦੇ ਵਿੱਚ ਦਰਿਆ ਨੇ ਨੁਕਸਾਨ ਕੀਤਾ ਵਾ। ਪਰ ਸਾਰੀ ਸਾਧ ਸੰਗਤ ਨੂੰ, NGO ਵੀਰਾਂ ਨੂੰ, ਬਾਹਰ ਵਾਲੇ ਵੀਰਾਂ ਨੂੰ, ਸੇਵਾ ਵਾਲੇ ਵੀਰਾਂ ਨੂੰ ਇਹ ਬੇਨਤੀ ਆ, ਠੀਕ ਆ, ਉਹਨਾਂ ਦੀ ਮਦਦ ਕਰਨੀ ਆ ਤਾਂ ਹੁਣ ਬਾਅਦ 'ਚ ਕਰਨੀ ਪੈਣੀ ਆ ਆਪਾਂ ਨੂੰ, ਪਰ ਉਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੋ ਚੁੱਕਾ ਵਾ। ਜਦੋਂ ਮੇਰੇ ਵੀਰ ਮਰ ਜਾਵੇ ਬੁੱਢਾ ਤੇ ਭਾਵੇਂ ਪੈਰੀਂ ਕਰਦਾ ਕਫਨ ਪਾਈਏ ਤੇ ਭਾਵੇਂ ਖੱਦਰ ਦਾ, ਉਹ ਤੇ ਵੇਖ ਜੋ ਮੌਕਾ। ਆਹ ਏਰੀਆ ਜੋ ਹੁਣ ਸਦੁੱਲਾਪੁਰ ਤੋਂ ਆਹਲੀ ਤੱਕ, ਇਹ ਟਿੱਬੀ ਤੱਕ, ਭਰੋਆਣੇ ਤੱਕ 5-7 ਹਜ਼ਾਰ ਕਿੱਲਾ ਜਿਹੜਾ ਵਾਹਿਗੁਰੂ ਕਰੇ ਕਿਰਪਾ ਮਿਹਰ ਬਚ ਸਕਦਾ, ਹੁਣ ਉਹਦਾ ਕੋਈ ਆਸਰਾ ਹੋਇਆ ਵਾ। ਆਹ ਕਿੰਨੀ ਸੰਗਤ ਲੱਗੀ ਆ, ਵੀਰ ਤੁਹਾਨੂੰ ਫੋਟੋ ਵੀ ਪਾ ਦੂਗਾ ਸਾਰੀ ਸੰਗਤ ਦੀ। ਬਹੁਤ ਵੱਡੀ ਸਾਨੂੰ ਸੰਗਤ ਸੇਵਾ ਵੀ ਦੇ ਰਹੀ ਆ ਹਰ ਤਰ੍ਹਾਂ ਦੀ, ਕੋਈ ਮਿੱਟੀ ਦੀ ਮਦਦ ਕਰ ਰਿਹਾ, ਕੋਈ ਪੈਸਿਆਂ ਦੀ, ਕੋਈ ਟਰੈਕਟਰਾਂ ਦੀ, ਕੋਈ ਸੰਗਤ ਦੀ। ਸਾਰੀ ਸੰਗਤ ਨੂੰ ਪੁਰਜ਼ੋਰ ਅਪੀਲ ਆ, ਦਾਣਾ ਦਾਣਾ ਬਾਜੇ ਸੰਗਤ ਦੇ ਕੰਮ ਆਊਗਾ, ਜਿੰਨਾ ਵੀ ਕਿਸੇ ਤੋਂ ਹੋ ਸਕਦਾ, ਜਿੱਦੀ ਕਿਸੇ ਦੀ ਯੋਗ ਅਵਸਥਾ ਵਾ, ਉਹ ਸੇਵਾ 'ਚ ਹਿੱਸਾ ਪਾਓ, ਮਿੱਟੀ ਦਾ ਪਾਓ, ਟਰੈਕਟਰ ਟਰਾਲੀਆਂ ਖਾਲੀ ਘੱਲੋ, ਮਾਇਆ ਪਾਓ, ਜੋ ਕਿਸੇ ਦੀ ਯੋਗ ਵਾ। ਜੇ ਨਹੀਂ ਤੇ ਇੱਥੇ ਆਣ ਕੇ ਕੋਈ ਸੇਵਾ ਦੋ ਦਿਨ ਕਰਾ ਦਿਓ, ਸਾਡੀ ਹੌਸਲਾ ਅਫਜ਼ਾਈ ਕਰ ਦਿਓ। ਇੱਥੇ ਲੰਗਰ ਪਾਣੀ ਚੱਲਦਾ ਵਾ, ਸੇਵਾ ਪਾਓ। ਜੇ ਕੋਈ ਨਹੀਂ ਲੰਗਰ ਛਕ ਕੇ ਹੀ ਜਾਵੇ, ਅਰਦਾਸ ਬੇਨਤੀ ਕਰਕੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਤੁਸੀਂ ਪਾਣੀ ਦਾ ਪੱਧਰ ਦੇਖ ਸਕਦੇ ਆ, ਬਿਲਕੁਲ ਨਾਲ ਜੁੜਿਆ ਹੋਇਆ ਵਾ। ਤੇ ਇੱਧਰ ਵੀਰ ਹੋਣੀ ਸੇਵਾ ਕਰਦੇ ਪਏ ਆ ਮਿੱਟੀ ਦੀ। ਵੀਰ ਹੋਣਾਂ ਨੇ ਰਸਤੇ ਵਿੱਚ ਜਿਹੜਾ ਬੰਨ੍ਹ ਜਾਂਦਾ ਪਿਆ ਵਾ, ਏਦਾਂ ਰੇਤ ਪਾਈ ਹੋਈ ਆ ਉੱਪਰ, ਤੇ ਜਿੱਥੋਂ ਬੰਨ੍ਹ ਕੱਚਾ ਵਾ ਤੇ ਉੱਥੇ ਰੇਤ ਪਾਈ ਹੋਈ ਆ ਕਿ ਬੰਨ੍ਹ ਨੂੰ ਸਪੋਰਟ ਕੀਤੀ ਹੋਈ ਆ ਕਿ ਬੰਨ੍ਹ ਟੁੱਟ ਨਾ ਜਾਵੇ। ਅੱਗੇ ਵੀ ਦੋ ਜਗ੍ਹਾ ਤੇ ਏਦਾਂ ਮਿੱਟੀ ਪਾਈ ਹੋਈ ਆ, ਉਸ ਤੋਂ ਅੱਗੇ ਵੀ ਆ। ਤੇ ਇੱਧਰ ਦੇਖ ਸਕਦੇ ਆ ਪਾਣੀ ਕਿੰਨਾ ਫਾਸਟ ਚੱਲਦਾ ਪਿਆ ਵਾ। ਤੇ ਇੱਥੇ ਥੱਲੇ ਧਰੇਕਾਂ ਲਾਈਆਂ ਹੋਈਆਂ ਵਾ ਤੇ ਬੰਨ੍ਹ ਨੂੰ ਸਪੋਰਟ ਦਿੱਤੀ ਹੋਈ ਆ।
ਨਹੀਂ ਨਹੀਂ, ਕੋਈ ਨਾ, ਇੱਥੇ ਰੱਖ ਕੇ ਘੁਮਾ ਦੇ ਬਸ। ਅੱਗੇ ਨੂੰ ਕਰ ਲਾ ਥੋੜ੍ਹਾ ਮੋਟਰਸਾਈਕਲ, ਅੱਗੇ ਨੂੰ ਕਰ ਲਾ। ਨਾ ਨਾ, ਤੂੰ ਜਦੋਂ ਘੁਮਾ ਲਾ ਇੱਧਰ ਨੂੰ।
ਇਹਨੇ ਵੀ ਚਲਾ ਕੇ ਚੜਾਉਣਾ ਇਹਨੇ।